ਉਹ ਦੇਸ਼ ਨੂੰ ਸਾਂਭ ਲੇਗਾ?
सबसे झूठा।
ਮੋਦੀ ਮਰੇ ਦਾ ਬੈਣ ਤਾਂ ਲਾਉਣਾ ਇਹਨੂੰ।
ਬਹਿ ਜਾ ਟੁੱਟ ਰੂਈ, ਬਹਿ ਜਾ, ਬਹਿ ਜਾ। ਪਤਾ ਨਹੀਂ ਕੋਈ ਗੋਲੀ ਗੋਲੀ ਤਾਂ ਨਹੀਂ ਖਾਇਆ ਕਿਤੇ ਮੈਂਡ ਰੱਖਦੀ ਐ ਕਰੀ।
ਉਹਨੂੰ ਭੈਣ ਚੋਦ ਨੂੰ ਗਾਲ ਨਹੀਂ ਕੱਢਣੀ।
ਦਾ ਭੈਣ ਚੋਦਾ।
ਭੈਣ ਦਾ ਖਸਮ, ਭੈਣ ਨੇ ਯਾਰ।
ਦਾ ਭੈਣ ਚੋਦਾ।
ਮੋਦੀ ਬਾਹਰ ਨਿਕਲ ਕੇ
ਵਿਖਾਈ ਮੁੱਕੀਆਂ ਨਾਲ ਬੂਟ ਕੱਢ ਦੇਣਗੇ।
ਉਹਨੂੰ ਭੈਣ ਚੋਦ ਨੂੰ ਗਾਲ ਨਹੀਂ ਕੱਢਣੀ ਕਿਸੇ ਨੇ।
ਮੋਦੀ ਨੂੰ।
ਹਾਂ, ਸਾਲਾ ਹਰਾਮੀ ਹੈ।
ਮੋਦੀ ਬਾਹਰ ਨਿਕਲ ਕੇ ਵਿਖਾਈ ਇੱਕ।
ਦਾ ਭੈਣ ਚੋਦਾ।
ਮੁੱਕੀਆਂ ਨਾਲ ਬੂਟ ਕੱਢ ਦੇਣਗੇ।
ਉਹਨੂੰ ਗਾਲ ਨਹੀਂ ਕੱਢਣੀ ਕਿਸੇ ਨੇ।
ਮੋਦੀ ਨੂੰ। ਅੱਛਾ ਜੀ।
ਭੈਣ ਦਾ ਖਸਮ, ਹਰਾਮੀ ਹੈ। ਭੈਣ ਨੇ ਯਾਰ। ਹਰਾਮੀ ਹੈ।
ਹਰਾਮੀ।
ਗਾਲ ਨਹੀਂ ਉਹਨੂੰ ਕਿਸੇ ਨੇ ਕੱਢਣੀ ਭੈਣ ਚੋਦ ਨੂੰ।
ਠੀਕ ਹੈ ਜੀ, ਠੀਕ।
ਸਤਿ ਸ਼੍ਰੀ ਅਕਾਲ ਦੋਸਤੋ, ਖੰਟਵੁੱਡ ਹੱਬ ਦੀ ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਭ ਦਾ ਸਵਾਗਤ ਕੀਤਾ ਜਾਂਦਾ ਜੀ। ਦਿੱਲੀ 'ਚ ਜਾਰੀ ਇਤਿਹਾਸਿਕ ਕਿਸਾਨ ਅੰਦੋਲਨ 'ਚ ਵੱਖੋ ਵੱਖਰੇ ਪਹਿਲੂ ਅਲੱਗ-ਅਲੱਗ ਕਿਸਾਨਾਂ ਵੱਲੋਂ ਨਿਕਲ ਕੇ ਸਾਹਮਣੇ ਆ ਰਹੇ ਨੇ। ਮੌਜੂਦਾ ਸਰਕਾਰ ਦੇ ਬਣਾਏ ਕਾਲੇ ਕਾਨੂੰਨਾਂ ਖਿਲਾਫ ਜਾਰੀ ਮੋਰਚੇ ਤੋਂ ਕੁਝ ਇੰਟਰਸਟਿੰਗ ਫੈਕਟਸ ਲੈ ਕੇ ਅੱਜ ਦੀ ਵੀਡੀਓ 'ਚ ਹਾਜ਼ਰ ਹਾਂ ਤੁਹਾਡੇ ਸਭ ਲਈ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਬਹੁਤ ਹੀ ਵਧੀਆ ਲੱਗੂਗੀ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੋਰ ਐਸੇ ਤਰ੍ਹਾਂ ਦੀਆਂ ਨਵੀਆਂ ਅਪਡੇਟਸ ਲਈ ਖੰਟਵੁੱਡ ਹੱਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਲੰਗਰ ਸਰ ਕਿਸੇ ਚੀਜ਼ ਦੀ ਅਸੀਂ ਆਖਿਆ ਵੀ ਸਾਨੂੰ ਆਏ ਦੀ ਵੀ ਕਮੀ ਆ, ਉਹ ਸਾਰੀ ਹਰਿਆਣੇ ਵਾਲੇ ਭਰਾਵਾਂ ਨੇ ਸਾਨੂੰ ਅਫੀਮ ਵੀ ਭੇਜੀ ਆ।
ਵਾਹ, ਬਹੁਤ ਬਹੁਤ ਧੰਨਵਾਦ ਕਰਨਾ ਚਾਹੀਦਾ ਆਪਾਂ।
ਹਰਿਆਣੇ ਵਾਲੇ ਬਹੁਤ ਧੰਨਵਾਦ ਯਾਰ ਸਾਨੂੰ।
ਹਰਿਆਣੇ ਵਾਲੇ ਵੀਰਾਂ ਦਾ ਬਹੁਤ ਬਹੁਤ
ਬਹੁਤ ਧੰਨਵਾਦ ਇਹਨਾਂ ਦਾ ਸਾਨੂੰ ਨਾ। ਹਾਂ,
ਨਹੀਂ ਕੋਈ ਭਰਾ। ਇੱਕ ਬਾਬਾ ਜੀ, ਪਾਣੀ ਬਾਰੇ ਦੱਸੋ, ਪਾਣੀ ਨਹਿਰ।
ਪਾਣੀ ਇਹਨਾਂ ਨੇ ਇੱਕ ਛੋਟੀ ਜਿਹੀ ਨਹਿਰ ਹੋਰ ਘੱਲ ਦੇਣੀ ਆ ਨਾਲ।
ਠੀਕ ਆ, ਗਿਫਟ।
ਦੂਜਾ ਤਾਂ ਦੇਣਾ ਹੀ ਦੇਣਾ ਗਿਫਟ ਨਾਲ ਇੱਕ ਛੋਟੀ।
ਠੀਕ ਆ, ਠੀਕ ਆ ਜੀ।
ਇਹ ਇੰਨਾ ਕੁਛ ਕਰੀ ਜਾਂਦੇ ਆ।
ਠੀਕ ਆ ਜੀ, ਠੀਕ ਆ।
ਕੀ ਬਣਾਇਆ ਸਰਦਾਰ ਜੀ?
और आप मानेंगे, जब मैं सुबह उठी तो बेल बजी और जब मैंने उससे की होल से देखा तो वो वहाँ खड़ा था और मैंने खिड़की से छलांग लगा दी और मेरा पूरा घुटना भी छिल गया था।
ਉਹਨਾਂ ਦੀ ਜਾਨ ਹੀ ਨਿਕਲ ਗਈ ਹੈ। ਹਾਏ ਰੱਬਾ, ਲੰਘਾ ਆ ਗਿਆ।
ਲਾਈਫ ਖਰਾਬ ਹੋ ਗਿਆ ਹੈ ਮੇਰਾ।
ਰਿਕਵੈਸਟ ਉਹਨੂੰ ਕਰਦਾ ਵਾਂ, ਜੇ ਨਹੀਂ ਮੰਨਦਾ ਤੇ ਫਿਰ ਪਹਿਲੋਂ 2-4 ਦਿਨ, 9 ਤਰੀਕ ਸਾਡੀ ਉਹਨੇ ਪਾਈ ਆ, 9 ਤਰੀਕ ਤੱਕ ਸਾਡਾ ਇਤਿਹਾਸ ਪੜ੍ਹ ਲੇ, ਨਹੀਂ ਪਤਾ ਲੱਗਦਾ ਹਿੰਦੀ ਦੇ ਵਿੱਚ ਲੈ ਆਵੇ, ਜੇ ਨਹੀਂ ਤੇ ਕੋਈ ਆਪਣੇ ਚਮਚੇ ਨੂੰ ਕਹੇ ਵੀ ਮੈਨੂੰ ਪੰਜਾਬੀ ਵਾਲਾ ਪੜ੍ਹ ਕੇ ਸਿਖਾ ਦੇ, ਫਿਰ ਉਹਨੂੰ ਦੱਸ ਦੇਗਾ। ਅੱਜ ਤੱਕ ਅਫਗਾਨਿਸਤਾਨ ਕਿਸੇ ਕੋਲੋਂ ਜਿੱਤਿਆ ਨਹੀਂ ਗਿਆ। ਅਮਰੀਕਾ ਨੇ ਜ਼ੋਰ ਲਾ ਕੇ ਵੇਖ ਲਿਆ, ਮੇਰੇ ਹਰੀ ਸਿੰਘ ਨਲੂਏ ਨੇ ਕੱਲੇ ਨੇ ਜਾ ਕੇ ਖੈਬਰ ਦਰੇ ਥਾਣੀ ਲੰਘ ਕੇ ਅਫਗਾਨ ਨੂੰ ਵੀ ਜਿੱਤਿਆ ਵਾ। ਤੇ ਦਿੱਲੀ ਭਲਾ ਕਿੱਡੀ ਕੁ ਦੂਰ ਆ? ਕੋਈ ਦਰਿਆ ਪੈਂਦਾ ਵਿੱਚ? ਜੇ ਪੈਂਦੇ ਨੇ ਤਾਂ ਪੁਲ ਬਣੇ ਨੇ। ਆਪਾਂ ਤੇ ਆਏ ਆ ਇਸ ਤਰ੍ਹਾਂ ਜਿਸ ਤਰ੍ਹਾਂ ਭੈਣ ਚੋ ਰਿੜ੍ਹਦੇ ਆਈਦਾ ਵਾ। ਇਸ ਕਰਕੇ ਮੋਦੀ ਸਾਹਿਬ, ਇਹ ਕੋਈ ਵੱਡੀ ਗੱਲ ਨਹੀਂ, ਇਹਨਾਂ ਬੁੱਢਿਆਂ ਦਾ ਕਸੂਰ ਹੀ ਜਿਨ੍ਹਾਂ ਨੇ ਸਾਡੇ ਕਾਜੇ ਖਿੱਚੇ ਨੇ ਵੀ ਪੁੱਤ ਇਹ ਕੰਮ ਨਹੀਂ ਕਰਨਾ। ਜਿੱਦਣ ਇਹਨਾਂ ਸਾਡੇ ਕਾਜੇ ਢਿੱਲੇ ਕਰਦੇ, ਛਾਲਾਂ ਮਾਰ ਮਾਰ ਤੇਰੇ ਲਾਲ ਕਿਲੇ ਤੇ ਚੜ ਜਾਂਗੇ, ਆਖੀ ਨਾ ਦੱਸਿਆ ਨਹੀਂ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਵੱਡੀ ਖਬਰ ਹੈ, 12 ਦਸੰਬਰ ਨੂੰ ਜਿੰਨੇ ਵੀ ਦੇਸ਼ ਭਰ ਦੇ ਵਿੱਚ ਟੋਲ ਪਲਾਜ਼ੇ ਨੇ, ਉਹ ਟੈਕਸ ਫ੍ਰੀ ਕੀਤੇ ਜਾਣਗੇ। ਜੀਓ ਰਿਲਾਇੰਸ ਦਾ ਪੂਰੇ ਦੇਸ਼ ਵਿੱਚ ਬਾਈਕਾਟ ਕੀਤਾ ਜਾਏਗਾ। ਇਸ ਦੇ ਨਾਲ ਹੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੀਓ ਤੇ ਰਿਲਾਇੰਸ ਦਾ ਉਹ ਬਾਈਕਾਟ ਕਰਨ। ਜੈਪੁਰ ਦਿੱਲੀ ਹਾਈਵੇ 12 ਦਸੰਬਰ ਤੱਕ ਰੋਕਿਆ ਜਾਵੇ।